ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਇਹ ਸਾਡਾ ਮੇਨ ਰੋਡ ਸ਼੍ਰੀ ਦਸ਼ਮੇਸ਼ ਅਕੈਡਮੀ ਰੋਡ ਨੂੰ ਜਾਂਦਾ ਹੋਇਆ, ਇਸ ਰੋਡ ਤੇ ਬਹੁਤ ਜ਼ਿਆਦਾ ਕਚਰਾ ਪਿਆ ਵਾ, ਤਾਂ ਅਸੀਂ ਇਲਾਕਾ ਨਿਵਾਸੀਆਂ ਨੇ ਇਕੱਠੇ ਹੋ ਕੇ ਇਸ ਕਚਰੇ ਦੀ ਸੇਵਾ ਕੀਤੀ, ਟਰੈਕਟਰ ਟਰਾਲੀ ਦੇ ਵਿੱਚ ਭਰ ਕੇ, ਜੋ ਕਿ ਕੂੜਾ ਡੰਪ ਤੇ ਸਿੱਟੂਗੇ। ਇਹ ਰੋਡ ਸ਼੍ਰੀ ਮਾਤਾ ਨੈਣਾ ਦੇਵੀ ਜੀ ਦੇ ਰਾਹ ਨੂੰ ਜਾਂਦਾ ਹੈ, ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਰਾਹ ਨੂੰ ਜਾਂਦਾ ਹੈ ਤੇ ਉੱਧਰ ਕਿਲ੍ਹਾ ਤਾਰਾਗੜ੍ਹ ਸਾਹਿਬ ਨੂੰ ਜਾਂਦਾ ਹੈ, ਜੋ ਕਿ ਇਹ ਫੋਕਲ ਪੁਆਇੰਟ ਹੈ। ਇੱਥੇ ਚੁਰਸਤਾ ਹੈ, ਇਸ ਦੇ ਵਿੱਚ ਗੰਦ ਸੁੱਟਿਆ ਜਾਂਦਾ ਹੈ ਬਹੁਤ ਜ਼ਿਆਦਾ। ਤੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਕਿ ਇਹ ਗੰਦ ਇੱਥੇ ਨਾ ਸੁੱਟਿਆ ਜਾਵੇ, ਜੋ ਕਿ ਕੂੜਾ ਡੰਪ ਤੇ ਸੁੱਟਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੱਛਤਾ ਅਭਿਆਨ ਤਹਿਤ ਅੱਜ ਸਰਸਵਤੀ ਮਾਡਲ ਸਕੂਲ ਦੇ ਵਿਦਿਆਰਥੀ, ਸਟਾਫ ਤੇ ਲੋਕਲ ਜਿਹੜੇ ਸਾਡੇ ਨੁਮਾਇੰਦੇ ਥੇ, ਉਹਨਾਂ ਨਾਲ ਮਿਲ ਕੇ ਅਸੀਂ ਸਾਰਿਆਂ ਨੇ ਅਸੀਂ ਸਾਫ਼ ਸਫਾਈ ਕੀਤੀ ਸਾਰੇ ਪਿੰਡ ਦੀ, ਸਹੋਟਾ ਪਿੰਡ ਦੀ, ਲੋਧੀਪੁਰ ਪਿੰਡ ਦੀ ਤੇ ਨਾਲ ਆਪਣੇ ਥੱਪਲ ਪਿੰਡ ਦੀ। ਉਸ ਤੋਂ ਬਾਅਦ ਅਸੀਂ ਇੱਥੇ ਆ ਕੇ ਅਸੀਂ ਨਾਲ ਜਿਹੜਾ ਗੰਦਗੀ ਦਾ ਜਿਹੜਾ ਢੇਰ ਪਿਆ ਵਾ ਇੱਥੇ, ਉਸ ਢੇਰ ਨੂੰ ਸਾਫ਼ ਕਰਨ ਵਾਸਤੇ ਅਸੀਂ ਇੱਥੇ ਨਾਲ ਟਰੈਕਟਰ ਲੈ ਕੇ ਤੇ ਨਾਲ ਲੇਬਰ ਲੈ ਕੇ ਅਸੀਂ ਇੱਥੇ ਸਫਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਅੱਗੇ ਵਾਸਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇੱਥੇ ਜਿਹੜਾ ਹੈ, ਇਹ ਰਸਤਾ ਜਿਹੜਾ ਹੈ ਚਾਰ ਚੁਫੇਰੇ ਜਾਂਦਾ ਹੈ, ਉਧਰ ਆਨੰਦਗੜ੍ਹ ਸਾਹਿਬ ਨੂੰ ਜਾਂਦਾ ਹੈ, ਉਧਰ ਆਪਣੇ ਦਸ਼ਮੇਸ਼ ਅਕੈਡਮੀ ਰਸਤਾ ਜਾਂਦਾ ਹੈ, ਇੱਧਰ ਪਿੰਡਾਂ ਰਸਤਾ ਜਾਂਦਾ ਹੈ, ਉਧਰ ਸ਼੍ਰੀ ਮਾਤਾ ਨੈਣਾ ਦੇਵੀ ਰਸਤਾ ਜਾਂਦਾ ਹੈ। ਇਸ ਰਸਤੇ ਦੇ ਵਿਚਕਾਰ ਚੌਂਕ ਦੇ ਵਿੱਚ ਇੱਥੇ ਗੰਦ ਪਾਉਣਾ ਜਿਹੜਾ ਉਹ ਠੀਕ ਨਹੀਂ ਹੈ। ਇਸ ਕਰਕੇ ਇਲਾਕਾ ਨਿਵਾਸੀਆਂ ਨੂੰ, ਲੋਕਾਂ ਨੂੰ ਬੇਨਤੀ ਹੈ ਕਿ ਇੱਥੇ ਕਿਸੇ ਵੀ ਕਿਸਮ ਦਾ ਜਿਹੜਾ ਕੂੜਾ ਜਿਹੜਾ ਇੱਥੇ ਨਾ ਸੁੱਟਿਆ ਜਾਵੇ, ਤਾਂ ਕਿ ਇਸ ਚੌਂਕ ਦੀ ਬਿਲਕੁਲ ਸਾਫ਼ ਸਫਾਈ ਹੁੰਦੀ ਰਹੇ ਤੇ ਅਸੀਂ ਆਪਣਾ ਜਿਹੜਾ ਮਿਸ਼ਨ, ਜਿਹੜਾ ਸਾਡਾ ਸਵੱਛਤਾ ਮਿਸ਼ਨ ਜਿਹੜਾ ਹੈ, ਅਸੀਂ ਲੈ ਕੇ ਅਸੀਂ ਕਾਮਯਾਬ ਹੁੰਦੇ ਰਹੀਏ ਅਸੀਂ। ਧੰਨਵਾਦ।
ਅੱਜ ਸਰਸਵਤੀ ਮਾਡਲ ਹਾਈ ਸਕੂਲ ਸਹੋਟਾ ਬਲੋਟੂ ਵੱਲੋਂ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਵਿੱਚ ਸਕੂਲ ਦੇ ਡਾਇਰੈਕਟਰ ਮੈਮ, ਸਕੂਲ ਦੇ ਸਟਾਫ ਅਤੇ ਬੱਚਿਆਂ ਨੇ ਹਿੱਸਾ ਲਿਆ। ਇਸ ਵਿੱਚ ਬੱਚਿਆਂ ਨੇ ਅਤੇ ਸਾਰਿਆਂ ਨੂੰ ਇਹ ਦੱਸਿਆ ਗਿਆ ਕਿ ਕੇਵਲ ਆਪਣੇ ਘਰ ਦੀ ਸਫਾਈ ਜ਼ਰੂਰੀ ਨਹੀਂ ਹੈ, ਬਲਕਿ ਆਪਣੇ ਘਰ ਦੇ ਨਾਲ ਆਪਣਾ ਆਲਾ ਦੁਆਲਾ ਅਤੇ ਆਪਣਾ ਸਮਾਜ ਦੀ ਸਫਾਈ ਵੀ ਬਹੁਤ ਜ਼ਰੂਰੀ ਹੈ। ਅੱਜ ਅਸੀਂ ਇਸ ਚੌਂਕ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਰਸਤਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਾ ਹੈ ਔਰ ਇੱਕ ਪਾਸੇ ਸ਼੍ਰੀ ਨੈਣਾ ਦੇਵੀ ਮੰਦਿਰ ਨੂੰ ਜਾਂਦਾ ਹੈ ਅਤੇ ਤਾਰਾਗੜ੍ਹ ਗੁਰਦੁਆਰੇ ਵੱਲ ਜਾਂਦਾ ਹੈ। ਇੱਥੇ ਬਹੁਤ ਗੰਦਗੀ ਦੇ ਢੇਰ ਲੱਗੇ ਹੋਏ ਹਨ, ਜਿਸ ਵਿੱਚ ਸਾਰੇ ਬੱਚਿਆਂ ਨੇ ਔਰ ਸਕੂਲ ਦੇ ਸਟਾਫ ਨੇ ਸਾਫ਼ ਕੀਤਾ ਹੈ ਅਤੇ ਦੱਸਿਆ ਗਿਆ ਹੈ ਕਿ ਪਿੰਡ ਦੇ ਲੋਕਾਂ ਨੂੰ ਕਿ ਇੱਥੇ ਨਾਲ ਜਿਹੜਾ ਕੂੜਾ ਹੈ ਇੱਕ ਜਗ੍ਹਾ ਤੇ ਸੁੱਟਿਆ ਜਾਵੇ, ਨਾ ਕਿ ਇੱਧਰ ਉੱਧਰ ਸੁੱਟਿਆ ਜਾਵੇ।
ਸਰਸਵਤੀ ਮਾਡਲ ਹਾਈ ਸਕੂਲ ਦਾ ਅਧਿਆਪਕ ਹੈ ਜੀ। ਅਸੀਂ ਇਹ ਸਫਾਈ ਅਭਿਆਨ ਚਲਾਇਆ ਹੋਇਆ ਹੈ। ਇੱਧਰ ਮਾਤਾ ਸਾਹਿਬ ਕੌਰ ਜੀ ਦਾ ਗੁਰਦੁਆਰਾ ਹੈ ਤੇ ਨਾਲ ਨੈਣ ਦੇਵੀ ਦਾ ਮੁੱਖ ਮਾਰਗ ਹੈ ਜੀ। ਬਾਕੀ ਇਹ ਦੋਨੇ ਅਕੈਡਮੀ ਦੇ ਦੋਨੇ ਪੁਲਾਂ ਦੇ ਵਿੱਚ ਲੋਕ ਆਮ ਤੌਰ ਤੇ ਬਹੁਤ ਜ਼ਿਆਦਾ ਕਚਰਾ ਸਿੱਟਦੇ ਆ। ਇਹ ਅਸੀਂ ਸਫਾਈ ਅਭਿਆਨ ਇਸੇ ਕਰਕੇ ਅਸੀਂ ਚਲਾਇਆ ਹੈ ਕਿ ਲੋਕਾਂ ਨੂੰ ਜਾਗਰੂਕ ਕਰ ਸਕੀਏ, ਇੱਥੇ ਕੂੜਾ ਨਾ ਸਿੱਟਣ। ਸਾਰੇ ਲੋਕਾਂ ਨੂੰ ਮੇਰੇ ਵੱਲ ਤੇ ਅਪੀਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਕਿਰਪਾ ਕਰਕੇ ਇੱਥੇ ਦੋਨਾਂ ਨਹਿਰਾਂ ਗੱਭੇ ਮੁੱਖ ਮਾਰਗ ਤੇ ਬਹੁਤ ਜ਼ਿਆਦਾ ਗੰਦਗੀ ਪਈ ਵੀ ਹੈ, ਜੋ ਕਿ ਸਰਸਵਤੀ ਮਾਡਲ ਸਕੂਲ ਦੇ ਬੱਚਿਆਂ ਦੇ ਅਧੀਨ ਅਸੀਂ ਖੁਦ ਸਫਾਈ ਕਰ ਰਹੇ। ਇਹ ਜੋ ਹੈ ਕਿ ਮੇਨ ਰੋਡ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦਾ ਹੈ, ਉਹ ਮਾਤਾ ਨੈਣਾ ਦੇਵੀ ਦਾ ਸਾਹਮਣੇ ਦਰਬਾਰ ਹੈ, ਉੱਧਰ ਨੂੰ ਇਹ ਨਹਿਰ ਦੀਆਂ ਪਟੜੀਆਂ ਸਿੱਧੀਆਂ ਜਾਂਦੀਆਂ ਹੈ। ਉਹ ਸਾਹਮਣੇ ਮਾਤਾ ਸਾਹਿਬ ਕੌਰ ਦਾ ਦਰਬਾਰ ਹੈ। ਤੇ ਦੇਖੋ, ਆਹ ਤੁਹਾਡੇ ਸਾਹਮਣੇ ਦੇਖਿਆ ਜਾ ਰਿਹਾ ਕਿੰਨੀ ਗੰਦਗੀ ਫੈਲਾਈ ਵੀ ਆ ਨੇੜੇ ਦੇ ਇਲਾਕੇ ਦੇ ਆਸ-ਪਾਸ ਦੇ ਲੋਕਾਂ ਨੇ, ਜੋ ਕਿ ਅਸੀਂ ਆਪਣੇ ਦੇ ਥਰੂ ਸਕੂਲ ਦੇ ਬੱਚੇ ਲੈ ਕੇ ਸਫਾਈ ਕਰ ਰਹੇ। ਸੋ ਸਾਰਾ ਬਹੁਤ ਜ਼ਿਆਦਾ ਕਚਰਾ ਇੱਥੇ, ਘੱਟੋ ਘੱਟ ਦੋ ਤਿੰਨ ਟਰਾਲੀਆਂ, ਬੱਚੇ ਸਾਡੇ ਨਾਲ ਛੋਟੇ ਛੋਟੇ ਸੇਵਾ ਕਰ ਰਹੇ ਤੇ ਸਕੂਲ ਦੇ ਟੀਚਰ ਸਾਹਿਬਾਨ ਤੇ ਅਸੀਂ ਆਪਣੇ ਵੱਲੋਂ ਟਰੈਕਟਰ ਦੀ ਸੇਵਾ ਲਾਈ ਹੋਈ। ਤੇ ਇਹ ਅਸੀਂ ਸਾਰਾ ਕੂੜਾ ਚੱਕ ਕੇ ਕੂੜਾ ਡੰਪ ਤੇ ਸਿੱਟੂਗੇ। ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕੀਤੀ ਜਾਂਦੀ ਹੈ ਕਿ ਇੱਥੇ ਕੂੜਾ ਨਾ ਸੁੱਟਿਆ ਜਾਵੇ, ਇਹ ਧਾਰਮਿਕ ਸਥਾਨਾਂ ਨੂੰ ਰਾਹ ਜਾਂਦਾ ਹੈ। ਇਹੀ ਬੇਨਤੀ ਹੈ ਕਿ ਇਹ ਕੂੜਾ ਕੂੜਾ ਡੰਪ ਤੇ ਸੁੱਟਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।